ਇੱਕ ਲੰਮਾ ਸੰਘਰਸ਼ ਚੱਲਿਆ ਸੀ ਕਿਸਾਨਾਂ ਨੇ ਬੀਤੇ ਦਿਨੀ, ਜਦ ਕੇਂਦਰ ਦੀ ਔਰ Punjab ਦੀ ਸਰਕਾਰ ਦੇ ਖਿਲਾਫ ਉਹਨਾਂ ਨੇ ਐਜੀਟੇਸ਼ਨ ਕੀਤਾ ਸੀ, ਅੰਦੋਲਨ ਕੀਤਾ ਸੀ ਔਰ ਉਸ ਦੌਰਾਨ ਵੱਡੇ ਵੱਡੇ ਨੇਤਾਵਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਜਿਹੜੇ ਕਿ ਉਹ ਸਾਰਾ ਸੰਘਰਸ਼ ਇਨ ਬਿਟਵੀਨ ਹੀ ਵਿੱਚੇ ਹੀ ਰਹਿ ਗਿਆ। ਉਸ ਤੋਂ ਬਾਅਦ ਕਿਸਾਨ ਵੀਰਾਂ ਦੇ ਲਈ ਪੰਜਾਬ ਨੈਸ਼ਨਲ ਬੈਂਕ ਜਿਹੜਾ ਹੈ ਇੱਕ ਉਪਰਾਲਾ ਕਰਨ ਲੱਗਾ ਹੈ ਔਰ ਉਹ ਬਹੁਤ ਵਧੀਆ ਸਕੀਮਾਂ ਲੈ ਕੇ ਸਪੈਸ਼ਲ ਕਿਸਾਨਾਂ ਦੇ ਵਾਸਤੇ, ਐਗਰੀਕਲਚਰਿਸਟਸ ਦੇ ਵਾਸਤੇ ਇੱਥੇ ਆਇਆ ਹੈ। ਅੱਜ ਘਨੌਰ ਆਏ ਹਾਂ ਅਸੀਂ। ਘਨੌਰ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ ਕਿਸਾਨ ਵੀਰਾਂ ਦੇ ਲਈ, ਜਿਹਦੇ ਵਿੱਚ ਵੱਖ-ਵੱਖ ਸਕੀਮਾਂ ਜਿਹੜੀਆਂ ਦੱਸੀਆਂ ਜਾਂਦੀਆਂ। ਐਸਡੀਐਮ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ ਹੁਣੇ, ਤੁਹਾਡੀ ਗੱਲਬਾਤ ਵੀ ਕਰਾਵਾਂਗੇ ਸਾਰਿਆਂ ਦੇ ਨਾਲ ਔਰ ਬੈਂਕ ਦੇ ਵੱਡੇ ਅਧਿਕਾਰੀ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਨੇ। ਜਿੱਦਾਂ ਕਿ ਸਕੀਮਾਂ ਤੁਹਾਨੂੰ ਦੱਸਣਾ ਚਾਹਾਂਗੇ ਵੀ ਮਾਤਰ 6% ਸਾਲਾਨਾ ਵਿਆਜ ਦੇ ਉੱਪਰ ਜਿਹੜੇ ਲੋਨ ਦਿੱਤੇ ਜਾ ਰਹੇ ਨੇ, 90% ਤੱਕ ਦੀ ਲੋਨ ਦਿੱਤੇ ਜਾ ਰਹੇ ਨੇ ਜਿਹੜੇ ਕਿਸਾਨੀ ਸੰਦ ਜਿਹੜੇ ਯੂਜ਼ ਹੁੰਦੇ ਨੇ ਉਹਨਾਂ ਦੇ ਵਾਸਤੇ ਔਰ ਹੋਰ ਬੜੀਆਂ ਸਕੀਮਾਂ ਲੈ ਕੇ ਆਏ ਨੇ, ਜਿਹਦੇ ਵਿੱਚ ਸਬਸਿਡੀਆਂ ਵੀ ਹੈ ਔਰ ਹੋਰ ਬਹੁਤ ਬੈਨੀਫਿਟ ਜਿਹੜੇ ਦਿੱਤੇ ਜਾ ਰਹੇ ਨੇ। ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਘਨੌਰ ਦੇ ਇਸ ਪੈਲੇਸ ਦੇ ਵਿੱਚ ਕੀ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ।
PNB ਵੱਲੋਂ ਅੱਜ ਇੱਥੇ ਇੱਕ ਵਧੀਆ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੇ ਵਿੱਚ ਆਊਟਰੀਚ ਪ੍ਰੋਗਰਾਮ ਸੀਗਾ। ਵੱਖ-ਵੱਖ ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਲੋਨ ਪ੍ਰੋਵਾਈਡ ਕੀਤੇ ਜਾ ਸਕਦੇ ਨੇ, ਕਿਸ ਤਰ੍ਹਾਂ ਦੇ ਲੋਨ ਕਿਸ ਰੇਟ 'ਤੇ ਮਿਲਦੇ ਨੇ ਅਤੇ ਜੇਕਰ ਆਪਾਂ ਉਹਨਾਂ ਨੂੰ ਪੇ ਕਰਦੇ ਹਾਂ, ਕਿਸ ਤਰ੍ਹਾਂ ਦੀ ਇੰਟਰਸਟ ਸਬਵੈਂਸ਼ਨ ਸਕੀਮਸ ਉਹਨਾਂ 'ਤੇ ਲਾਗੂ ਹੁੰਦੀਆਂ, ਉਹਨਾਂ ਬਾਰੇ ਜਾਣੂ ਕਰਾਇਆ ਗਿਆ। ਇੱਕ ਬਹੁਤ ਵਧੀਆ ਹੀ ਆਊਟਰੀਚ ਪ੍ਰੋਗਰਾਮ ਸੀ। ਮੈਨੂੰ ਲੱਗਦਾ ਇਸ ਦਾ ਕਿਸਾਨ ਭਰਾਵਾਂ ਨੂੰ ਬਹੁਤ ਵਧੀਆ ਫਾਇਦਾ ਹੋਵੇਗਾ।
ਜਿਸ ਤਰ੍ਹਾਂ ਸਰ ਕਿਸਾਨਾਂ ਨੇ ਪਹਿਲਾਂ ਕਾਫੀ ਮਾਰ ਝੱਲੀ ਹੈ ਅੰਦੋਲਨ ਦੇ ਦੌਰਾਨ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਇੱਦਾਂ ਦੀਆਂ ਸਕੀਮਸ ਹੋਰ ਆਉਣੀਆਂ ਚਾਹੀਦੀਆਂ ਔਰ ਇਸ ਬਾਰੇ ਇੱਦਾਂ ਦੇ ਪ੍ਰੋਗਰਾਮ ਹੋਰ ਹੋਣੇ ਚਾਹੀਦੇ?
ਕ੍ਰੈਡਿਟ ਜਿਹੜਾ ਹੈਗਾ, ਕੋਈ ਵੀ ਕਿੱਤੇ ਦਾ ਸਭ ਤੋਂ ਸੈਂਟਰਲ ਪਾਰਟ ਹੁੰਦਾ ਹੈ ਅਤੇ ਜੇਕਰ ਕ੍ਰੈਡਿਟ ਕਿਸੇ ਵੀ ਕਿੱਤੇ ਵਾਸਤੇ ਅਵੇਲੇਬਲ ਹੈਗਾ, ਜੇ ਪੈਸਾ ਉਸ ਕਿੱਤੇ ਦੇ ਵਿੱਚ ਅਵੇਲੇਬਲ ਹੈਗਾ, ਤਾਂ ਹੀ ਉਹ ਕਿੱਤਾ ਅੱਗੇ ਸਕਸੈਸਫੁਲ ਹੋ ਪਾਉਂਦਾ। ਅਤੇ ਸਭ ਤੋਂ ਪਹਿਲੀ ਬੁਨਿਆਦੀ ਜਿਹੜੀ ਲੋੜ ਹੁੰਦੀ ਹੈ, ਭਾਵੇਂ ਬੀਜ ਪਾਉਣਾ, ਭਾਵੇਂ ਖਾਦ ਪਾਉਣੀ ਹੈ, ਭਾਵੇਂ ਕੋਈ ਵੀ ਐਕਟੀਵਿਟੀ ਕਰਨੀ ਹੈ, ਉਸ 'ਤੇ ਖਰਚਾ ਆਉਂਦਾ। ਅਤੇ ਜੇ ਇਸ ਤਰ੍ਹਾਂ ਦੇ ਕ੍ਰੈਡਿਟ ਦੇ ਜਿਹੜੇ ਪ੍ਰੋਗਰਾਮ ਹੈਗੇ ਜਾਣੂ ਕਰਾਉਣ ਲਈ ਵੀ ਕਿਸ ਤਰ੍ਹਾਂ ਲੋਨ ਮਿਲ ਸਕਦਾ, ਕਿਸ ਤਰ੍ਹਾਂ ਉਹਨਾਂ 'ਤੇ ਇੰਟਰਸਟ ਦੀ ਸਬਸਿਡੀ ਵਗੈਰਾ ਮਿਲਦੀ ਹੈ, ਤਾਂ ਉਹ ਡੈਫੀਨੇਟਲੀ ਉਹਨਾਂ ਦਾ ਬਹੁਤ ਵੱਡਾ ਲਾਹਾ ਜਿਹੜਾ ਹੈਗਾ ਕਿਸਾਨ ਭਰਾਵਾਂ ਨੂੰ ਮਿਲਦਾ। ਅਤੇ ਜੋ ਵੀ ਉਹ ਕਿਸਾਨ ਭਰਾ ਲੋਨ ਲੈਣਾ ਚਾਹੁੰਦੇ ਨੇ ਅਤੇ ਕਿਸ ਰੇਟ 'ਤੇ, ਕਿਸ ਸਕੀਮ ਦੇ ਤਹਿਤ ਲੈ ਸਕਦੇ ਨੇ, ਉਸ ਤੋਂ ਬਾਅਦ ਉਹ ਜਾਣੂ ਕਰਾਉਣ ਦੇ ਨਾਲ ਉਹਨਾਂ ਨੂੰ ਇਹ ਸਕੀਮ ਦਾ ਫਾਇਦਾ ਬਿਲਕੁਲ ਹੋਵੇਗਾ।
ਅੱਜ ਅਸੀਂ ਇੱਕ ਕਸਟਮਰ ਆਊਟਰੀਚ ਪ੍ਰੋਗਰਾਮ ਗਨੌਰੇ ਰੱਖਿਆ ਹੈ, ਇੱਕ ਪ੍ਰੋਗਰਾਮ ਅਸੀਂ ਪਾਤੜਾਂ ਰੱਖਿਆ। ਦੋਨੋਂ ਪ੍ਰੋਗਰਾਮਾਂ ਦਾ ਪਰਪਜ਼ ਇੱਕੋ ਹੀ ਹੈ ਕਿ ਆਪਣੇ ਜਿਹੜੇ ਕਿਸਾਨ ਹੈਗੇ, ਫਾਰਮਰ, ਅਤੇ ਜਿਹੜੇ ਇਹਨਾਂ ਦੀ ਗੌਰਮੈਂਟ ਦੀ ਜਿਹੜੀ ਸਕੀਮਾਂ ਹੈਗੀਆਂ, ਸੁਵਿਧਾਵਾਂ ਹੈਗੀਆਂ, ਉਹ ਉਹਨਾਂ ਤੱਕ ਉਤਨੀਆਂ ਨਹੀਂ ਪਹੁੰਚ ਪਾ ਰਹੀਆਂ, ਬੈਂਕ ਫੀਲ ਕਰ ਰਿਹਾ ਸੀਗਾ। ਉਸ ਕਰਕੇ ਅਸੀਂ ਚਾਹਿਆ ਕਿ ਵੀ ਇੱਕ ਅਸੀਂ ਉੱਥੇ ਜਾ ਕੇ ਉਹਨਾਂ ਦੇ ਦੁਆਰ 'ਤੇ ਹੀ ਅਸੀਂ ਇੱਕ ਉਹਨਾਂ ਨੂੰ ਬੁਲਾ ਕੇ, ਇਕੱਠਾ ਕਰਕੇ ਬੈਂਕ ਦੀ ਸਕੀਮਾਂ ਦੇ ਬਾਰੇ ਦੱਸੀਏ ਅਤੇ ਉਹਨਾਂ ਨੂੰ ਜਿਹੜੀ ਗੌਰਮੈਂਟ ਨੇ ਸੁਵਿਧਾਵਾਂ ਦਿੱਤੀਆਂ, ਜਿਹੜੇ ਇੰਟਰਸਟ ਸਬਵੈਂਸ਼ਨ ਦਿੱਤੇ ਹੈ, ਉਹਨਾਂ ਦੇ ਬਾਰੇ 'ਚ ਬਹੁਤ ਜ਼ਿਆਦਾ ਲੋਕਾਂ ਨੂੰ ਗਿਆਨ ਨਹੀਂ ਸੀਗਾ। ਉਸ ਕਰਕੇ ਅਸੀਂ ਇੱਕ ਇੱਥੇ ਕੈਂਪ ਦੇ ਤੌਰ 'ਤੇ ਇੱਕ ਪ੍ਰੋਗਰਾਮ ਰੱਖਿਆ, ਆਊਟਰੀਚ ਪ੍ਰੋਗਰਾਮ, ਅਤੇ ਇਹਦੇ 'ਚ ਕਾਫੀ ਆਪਣੇ ਅੱਜ ਦੇਖੋ 150 200 ਲੋਕ ਅੱਜ ਇੱਥੇ ਇਸ ਕੈਂਪ 'ਚ ਆਏ ਨੇ। ਇਤਨੇ ਹੀ ਲਗਭਗ ਉੱਥੇ ਪਾਤੜਾਂ 'ਚ ਵੀ ਅੱਜ ਅਸੀਂ ਇਕੱਠ ਕੀਤਾ ਹੋਇਆ ਅਤੇ ਇਹਦਾ ਸਾਨੂੰ ਬੜਾ ਲਾਭ ਵੀ ਮਿਲਿਆ ਅਤੇ ਕਾਫੀ ਲੋਕ ਜਿਹੜੇ ਇਹਨਾਂ ਨੂੰ ਅੱਜ ਬ੍ਰਾਂਚ ਹੈਡ ਸਾਡੇ ਨਾਲ ਆਏ ਨੇ ਅਤੇ ਜਿਹੜੇ ਸਾਡੇ ਐਗਰੀਕਲਚਰ ਦੇ ਅਫਸਰ ਹੈਗੇ, ਨਾਲ ਆ ਕੇ ਬੈਂਕ ਉਹਨਾਂ ਫਾਰਮਰਸ ਨੂੰ ਸਕੀਮਾਂ ਦੇ ਬਾਰੇ ਦੱਸ ਰਹੇ ਨੇ। ਪਰਪਜ਼ ਇਹੀ ਸੀਗਾ ਅੱਜ ਦਾ।
ਤੇ ਮੌਕੇ ਤੇ ਸਰ ਤੁਸੀਂ ਕੋਈ ਸੈਂਕਸ਼ਨ ਲੈਟਰਸ ਵੀ ਡਿਸਟ੍ਰੀਬਿਊਟ ਕੀਤੀਆਂ?
ਹਾਂ, ਅੱਜ ਅਸੀਂ ਵੈਸੇ ਹੁਣ ਤੱਕ ਜਿਹੜੀ ਮੇਰੇ ਕੋਲ ਰਿਪੋਰਟ ਹੈਗੀ, ਉਹਦੇ 'ਚ ਅਸੀਂ ਟੋਟਲ 80 ਕਰੋੜ ਦੀ ਸਾਡੇ ਕੋਲ ਲੀਡਾਂ ਦੇ ਸੈਂਕਸ਼ਨਸ ਅਸੀਂ ਕਰ ਚੁੱਕੇ ਹਾਂ, ਜਿਹਦੇ 'ਚ ਕੁਛ ਸੈਂਕਸ਼ਨ ਹੋ ਗਏ ਨੇ, ਕੁਛ ਸੈਂਕਸ਼ਨ ਹੋ ਜਾਣਗੇ। ਉਹ ਜਿਹੜੇ ਆਪਾਂ ਉਹਨਾਂ ਕੋਲੋਂ ਸਾਰੇ ਪੇਪਰਸ ਵਗੈਰਾ ਕਲੈਕਟ ਕਰਕੇ ਫਿਰ ਕਰਾਂਗੇ। ਜਿਹੜੇ ਇਹਨਾਂ ਦੇ ਪੇਪਰਸ ਪਹਿਲੇ ਆ ਚੁੱਕੇ ਸੀ 2-3 ਦਿਨ ਪਹਿਲੇ ਤੋਂ, ਉਹਨਾਂ ਨੂੰ ਅਸੀਂ ਅੱਜ ਸੈਂਕਸ਼ਨ ਲੈਟਰ ਵੀ ਦਿੱਤੇ ਹੈ। ਆਪਣੇ SDM ਸਾਹਿਬ ਦੇ ਮਾਰਫਤ ਅਸੀਂ ਅੱਜ ਕਰੀਬ 10-12 ਕਿਸਾਨਾਂ ਨੂੰ ਅੱਜ ਅਸੀਂ ਸੈਂਕਸ਼ਨ ਕੀਤਾ ਹੈ।
ਇਹ ਕਿੰਨਾ ਕੁ ਟਾਈਮ ਲੱਗਦਾ ਹੈ ਲੋਨ ਸੈਂਕਸ਼ਨ ਹੋਣ 'ਚ?
ਲੋਨ ਸੈਂਕਸ਼ਨ ਹੋਣੇ 'ਚ ਡਿਪੈਂਡ ਕਰਦਾ ਹੈ ਕਿ ਲੋਨ ਕਿਸ ਤਰ੍ਹਾਂ ਦਾ ਹੈ। ਜੇ ਤਾਂ ਕੋਈ ਮਸ਼ੀਨਰੀ ਦਾ ਲੋਨ ਲੈਣਾ ਹੈ, ਉਹਦੇ 'ਚ ਕੋਈ ਜ਼ਿਆਦਾ ਉਹ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਮਸ਼ੀਨਰੀ ਵਾਲੇ ਜਿਹੜੇ ਵੀ ਲੋਨ ਹੈ, ਕੰਬਾਈਨ ਵਗੈਰਾ, ਇਹਦੇ 'ਚ ਕੋਈ ਆਪਾਂ ਜ਼ਮੀਨ ਵਗੈਰਾ ਮੋਰਟਗੇਜ ਨਹੀਂ ਕਰਦੇ। ਸਿਰਫ ਸਾਡਾ CGTMSE ਤੋਂ ਕਵਰੇਜ ਹੁੰਦਾ, ਉਹਦੀ ਵੀ ਫੀਸ ਵਾਪਸ ਆ ਜਾਂਦੀ ਹੈ ਅਤੇ ਇਸ ਕਰਕੇ ਕਿਸਾਨਾਂ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਇੱਕ ਹਫ਼ਤੇ ਦੇ ਅੰਦਰ ਅੰਦਰ ਹੋ ਜਾਂਦਾ ਹੈ। ਅਤੇ ਦੂਜੀ ਜਿਹੜੀ ਸਕੀਮ 'ਚ ਕੁਛ ਵੱਡੇ ਲੋਨਾਂ 'ਚ ਮੋਰਟਗੇਜ ਕਰਨੀ ਹੁੰਦੀ ਹੈ, ਉਹਦੇ 'ਚ ਥੋੜ੍ਹਾ ਜਿਹਾ ਟਾਈਮ 10 ਤੇ 12 ਦਿਨ ਲੱਗ ਜਾਂਦੇ ਹੈ, ਕਿਉਂਕਿ ਉਹਦੇ 'ਚ ਮੋਰਟਗੇਜ ਵਗੈਰਾ ਕਰਨਾ ਹੁੰਦਾ ਕਿਸਾਨ ਨੂੰ ਜ਼ਮੀਨ ਨੂੰ, ਅਤੇ ਇਸ ਕਰਕੇ ਥੋੜ੍ਹਾ ਜਿਹਾ ਲੀਗਲ ਵਗੈਰਾ ਕਰਕੇ। ਲੇਕਿਨ ਟੋਟਲ ਟਾਈਮ ਸਾਡਾ ਇਹੀ ਹੁੰਦਾ ਕਿ 10 ਤੋਂ 2 ਹਫ਼ਤੇ ਦੇ ਅੰਦਰ ਅੰਦਰ ਸਾਡਾ ਉਹ ਵਾਲਾ ਲੋਨ ਵੀ ਹੋ ਜਾਂਦਾ।
ਇਹ ਘਨੌਰ ਦਾ ਏਰੀਆ ਜਿਹੜਾ ਰੂਰਲ ਏਰੀਆ ਹੈ ਕਾਫੀ ਜ਼ਿਆਦਾ, ਔਰ ਇੱਥੇ ਮਤਲਬ ਤੁਹਾਨੂੰ ਲੱਗਦਾ ਵੀ ਜ਼ਿਆਦਾ ਜ਼ਰੂਰਤ ਪਏਗੀ ਕਿਸਾਨਾਂ ਨੂੰ ਲੋਨ ਦੀ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਬਿਲਕੁਲ। ਬਿਲਕੁਲ, ਅਸੀਂ ਇਹ ਗਨੌਰ ਸਿਲੈਕਟ ਹੀ ਇਸ ਕਰਕੇ ਕੀਤਾ ਸੀ ਕਿ ਆਸ-ਪਾਸ ਦਾ ਜਿਹੜਾ ਏਰੀਆ ਹੈਗਾ ਸਾਰਾ, ਇਹ ਪੂਰਾ ਐਗਰੀਕਲਚਰ ਬੈਲਟ ਹੈਗੀ। ਇਸ ਐਗਰੀਕਲਚਰ ਬੈਲਟ ਨੂੰ ਅਸੀਂ ਬੜਾਵਾ ਦੇਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਬੈਂਕ ਦੀ ਤਰਫੋਂ ਅੱਗੋਂ ਆ ਕੇ ਕਿਸਾਨਾਂ ਨੂੰ ਦੱਸ ਰਹੇ ਹਾਂ ਕਿ ਬੈਂਕ ਦੀ ਇਹ ਸਕੀਮਾਂ ਦਾ ਲਾਭ ਚੱਕਣ ਅਤੇ ਆਪਣੀ ਇਨਕਮ ਵੀ ਵਧਾਉਣ ਦੇ ਨਾਲ ਦੂਜੇ ਵੀ ਹੋਰ ਵੀ ਕਿਸਾਨਾਂ ਨੂੰ ਇਸ ਤਰ੍ਹਾਂ ਦਾ ਬੈਨੀਫਿਟ ਪਹੁੰਚਾਉਣ। ਇਸ ਤਰ੍ਹਾਂ ਦਾ ਇੱਕ ਸਰਕਲ ਬਣ ਜਾਏਗਾ, ਜਿਸ ਤੋਂ ਫਿਰ ਇਹ ਡਿਵੈਲਪਮੈਂਟ ਹੋਏਗੀ, ਕਿਉਂਕਿ ਜਿੰਨਾ ਵੀ ਰੂਰਲ ਏਰੀਆ ਹੈ, ਉਹ ਸਾਰਾ ਡਿਪੈਂਡੈਂਟ ਹੈ ਅੱਜ ਵੀ ਐਗਰੀਕਲਚਰ 'ਤੇ। ਇਸ ਕਰਕੇ ਸਾਡੀ ਪ੍ਰਾਇਰਟੀ ਹੈਗੀ, ਬੈਂਕ ਦੀ ਪ੍ਰਾਇਰਟੀ ਹੈਗੀ ਕਿ ਐਗਰੀਕਲਚਰ 'ਤੇ ਹੀ ਅਸੀਂ ਜਿਹੜਾ ਆਪਣੀ ਬੈਲਟ 'ਚ ਇਹਨੂੰ ਸੁਧਾਰ ਕਰਕੇ ਅਤੇ ਅਸੀਂ ਕਿਸਾਨਾਂ ਨੂੰ ਅੱਗੇ ਵਧਾਈਏ।
नमस्कार जी। जैसा हमारी सरकार का भी एक लक्ष्य है कि किसानों की इनकम जो है दुगनी हो, तो हम Punjab में ही नहीं, गन्नौर में ही नहीं, पंजाब नेशनल बैंक जो है उस किसान की इनकम को दुगनी करने के लिए जितना वित्तीय तरीके से सपोर्ट हो सकता है, उसके लिए पूरे देश भर में कैंप कर रहा है। तो आज हमारे पूरे देश में हर जिले के अंदर और हर जो है छोटे से छोटे लेवल पे वहाँ पे जो है ये कैंप किए जा रहे हैं। और ये कैंप जो है वो रियल में हो और किसानों को लाभ पहुँचे, इसके लिए जो है हम हेड ऑफिस से भी प्रतिनिधित्व वहाँ पे आ रहे हैं, ताकि फील्ड को भी ये लगे कि हेड ऑफिस हमारे साथ में है और नीचे भी जो हमारे किसान हैं, जो बोरोवर्स हैं, उनको भी ये लगे कि बैंक उसके प्रति सीरियस है। तो मेन इसका कारण यही है कि बहुत सारी स्कीमें हैं लेकिन उसका अभी भी लाभ नहीं मिल पा रहा है। अभी भी हम रूढ़िवादी तरीके से खेती कर रहे हैं, आमदनी का तरीका वो नहीं है। तो जितना बेनिफिट उनको दिया जा सके जिससे न सिर्फ किसानों की बल्कि हमारे देश की भी जो है आर्थिक स्थिति सुधर सके, उसी के लिए कैंप किया जा रहा है।
तो ये पीएनबी की तरफ से कुछ खास यहाँ पे किसानों को फैसिलिटी दी जा रही है, कोई सब्सिडीज या कोई लोन का रेट ऑफ इंटरेस्ट का कुछ फर्क है?
पंजाब नेशनल बैंक ने अभी जो इंटरेस्ट रेट है वो मार्केट में एक तरह से सबसे कम है, जो पीएनबी के रेट ऑफ इंटरेस्ट है। बाकी जो आपने सब्सिडी की बात करी है, वो सब्सिडी नॉर्मली जो है गवर्नमेंट से फंडेड होती है, तो गवर्नमेंट की स्कीमें तो सबके लिए बराबर है, लेकिन बात ये होती है कि आप किससे जुड़ते कैसे हैं, आप अपनापन कैसे महसूस करवाते हैं और आप किसान की और जो कस्टमर है उसकी सर्विस को कितना जल्दी दे पाते हैं। तो मेरा मानना ये है कि हमने जो ये आउटरीच प्रोग्राम शुरू किया है तो ये नहीं है कि किसान या जो हमारा कस्टमर है वो बैंक आकर के पूछे, उसके बदले हम लोग उसके पास जा रहे हैं ताकि उसकी सुने भी कि भाई उसको दुविधा क्या है, ताकि उसका सबसे ज़्यादा अच्छे से अच्छा उसका फ़ायदा हो सके। इसके अलावा हमने कई सारे अभी अकाउंट्स भी शुरू किए हैं, जो सेविंग खाते भी शुरू किए हैं, जिसमें भी हम लोग ये प्रसारित कर रहे हैं कि उसमें भी बहुत सारे फ़ायदे हैं। जैसे एक अभी पीएनबी ने सेविंग बैंक का खाता लाया है, उसमें लेडीज़ को जो है कैंसर का जो है वो इंश्योरेंस कवर है। तो मान लीजिए होता क्या, हमने सुना है कि आजकल ब्रेस्ट कैंसर हो गया, ये हो गया, तो उसके अंदर उनको डेफिनेटली फ़ायदा मिलता है किसी न किसी के साथ में हो जाए तो। ऐसे ही हमने एक अभी किसान संगोष्ठी के लिए भी हमारा अकाउंट है, अगर वो लेते हैं तो उनको परामर्श उसमें फ्री में मिलता है। तो बैंक ऐसी कई सारी जो स्कीमें हैं वो लाने की कोशिश कर रहा है ताकि आमजन जो है वो मेन स्ट्रीम में आ सके और उसको इसका फ़ायदा मिल सके।
आप जैसे कह रहे हैं कि सर्विसेज आप बेटर करने की कोशिश कर रहे हैं, कोई कंपटीशन जब प्राइवेटाइजेशन हुई है बैंक्स की उसके बाद से कुछ ऐसा भी है महसूस हो रहा है कि कंपटीशन बढ़ गया है इसलिए हमें ज़्यादा एफर्ट करनी पड़ रही है?
एक तरह से देखो, हम इंडस्ट्री में बैठे हैं तो कंपटीशन तो होगा ही, और कंपटीशन क्या होता है, अल्टीमेटली कंपटीशन होता है वो हमेशा कस्टमर से के लिए अच्छा होता है। तो उसके कारण से क्या होता है, हमें भी हमारी प्रोसेस सुधारने में मदद मिलती है, हमें कस्टमर को बेहतर तरीके से जानने की मदद मिलती है। और क्या होता है कि एक हर आदमी एक रूढ़िवादी तरीके से चीज़ें करता रहता है, उसको इनोवेशन से करने की जरूरत पड़ती है। जैसे हमने कई किया है, हमने कई डिजिटल जर्नियाँ शुरू करी है जिसमें किसान को जो क्या है वो ब्रांच आने की ज़रूरत नहीं है। उसमें क्या करता है, जैसे आपके हमारे जो किसान के रिन्यूअल होते थे केसेस के, उसको जाने की जरूरत नहीं है। ऑटोमेटिक सिस्टम पे वो आप कंफर्मेशन दे देता है कि मेरी ये फसल बोई हुई है और ये है, उसके बेस पे उसका रिन्यूअल हो जाता है। तो ऐसे ही कई सारी चीज़ें जो है, हमने जैसे बीसी का नेटवर्क भी बढ़ाया है। तो अल्टीमेटली कंपटीशन का जो भाव है, उसका पर्पज़ ये होता है कि भाई कस्टमर को बेटर सर्विसेज मिल सके और इनोवेटिव सर्विसेज मिल सके। और मुझे गर्व है कि चूंकि पंजाब नेशनल बैंक Punjab से ही बिलोंग करते हुए बड़ा हुआ है, तो डेफिनेटली यहाँ एक लाइजन भी है और हमें उस लाइजन के लिए कोशिश करनी भी चाहिए ताकि सबका बेनिफिट हो सके।
तो आज के इस जो प्रोग्राम किया गया है गनौर में, इससे कुछ बेनिफिट मिलेगा किसानों को भी और बैंक को भी, आपको लगता है?
डेफिनेटली मैंने देखा कि मैंने जो यहाँ कस्टमर आए हुए थे, जैसा कि आपने देखा है, करंट 150 कस्टमर यहाँ आए हुए हैं। हमने 250 के लगभग के एक हमने एक और कैंप किया हुआ है यहाँ पे, वहाँ भी आए हुए हैं। आसपास जैसे अमृतसर वगैरह, वहाँ पे भी जो है 5-5, 6-6 जगह कैंप हो रखे हैं। तो डेफिनेटली जो किसानों का उत्साह मेरे को मिला है और उसके बाद हमने देखा कि एसडीएम साहब खुद आए हैं, तो देखिए जब सरकारी मशीनरी और वित्तीय संस्थाएं और जब किसान खुद आपस में जब एक गठजोड़ करके समावेशी रूप में मिलते हैं तो समावेशी विकास भी होता है। जो हमारी धारणा है, मुझे डेफिनेटली लगता है ऐसे कार्यक्रम हम करते ही रहेंगे, आगे मिलते रहेंगे, तो डेफिनेटली म्यूचुअल जो है बेनिफिट दोनों को होगा।